ਇਸ ਦੌਰੇ ਤੋਂ ਪਹਿਲਾਂ ਸਾਨੂੰ ਬੁਲਾ ਕੇ ਬਾਦਲ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਮੈਨੂੰ ਕਿਹਾ ਸੀ, ਕਹਿੰਦੇ ਕੋਈ ਐਸੇ ਪ੍ਰੋਗਰਾਮ ਬਣਾ ਯਾਰ ਡਿੰਪੀ ਕਿ ਮੈਂ ਜਿਹੜੇ ਬਾਦਲ ਸਾਹਿਬ ਦੇ ਪੁਰਾਣੇ ਸਾਥੀ ਆ ਨਾ, ਉਹਨਾਂ ਨੂੰ ਮਿਲਣਾ ਚਾਹਣਾ, ਉਹਨਾਂ ਨਾਲ ਗੱਲਬਾਤ ਕਰਨਾ ਚਾਹਣਾ, ਇਹ ਦੇਖਣਾ ਚਾਹਣਾ ਕਿ ਇਹੋ ਜਿਹਾ ਕਿਹੋ ਜਿਹਾ ਹਲਕਾ ਇਹ ਜਿਹੜੇ ਇੰਨੇ ਬਾਦਲ ਸਾਹਿਬ ਨੂੰ ਪਿਆਰ ਕਰਦੇ ਸੀ ਤੇ ਬਾਦਲ ਸਾਹਿਬ ਜਿਨ੍ਹਾਂ ਨੂੰ ਇੰਨਾ ਪਿਆਰ ਕਰਦੇ ਸੀ। ਕੋਈ ਇਹੋ ਜਿਹੇ ਪ੍ਰੋਗਰਾਮ ਬਣਾ, ਕਿਉਂਕਿ ਅੱਗੇ ਆਉਂਦੇ ਸੀ, ਰੈਲੀ ਹੁੰਦੀ ਸੀ ਵੱਡੀ, ਆਪਾਂ ਇਕੱਠ ਕਰ ਲੈਂਦੇ ਸੀ, ਬੋਲਦੇ ਸੀ ਤੇ ਚਲੇ ਜਾਂਦੇ ਸੀ। ਇੱਕ ਦੂਜੇ ਨਾਲ ਗੱਲਾਂ ਨਹੀਂ ਹੁੰਦੀਆਂ ਸੀ, ਇੱਕ ਦੂਜੇ ਦਾ ਸੁਭਾਅ ਬਾਰੇ ਆਪਾਂ ਵਾਕਿਫ ਨਹੀਂ ਸੀ। ਜਿਵੇਂ ਤੁਸੀਂ ਬਾਦਲ ਸਾਹਿਬ ਦੇ ਸੁਭਾਅ ਬਾਰੇ ਵਾਕਿਫ ਸੀ ਨਾ ਕਿ ਬਾਦਲ ਸਾਹਿਬ ਨਾਲ ਤਾਂ ਆਪਾਂ ਇੰਨੇ ਖੁੱਲੇ ਸੀ ਕਿ ਉਹਨਾਂ ਦੀ ਬਾਹ ਫੜ ਕੇ ਠੱਲ ਲੈਂਦੇ ਸੀ, ਤੇ ਬਾਦਲ ਸਾਹਿਬ ਵੀ ਆਪਾਂ ਨੂੰ ਇੰਨਾ ਪਿਆਰ ਕਰਦੇ ਸੀ ਵੀ ਜਿਹੜਾ ਵੀ ਰੋਕ ਲੈਂਦਾ ਭਲਾਂ ਦੀ ਬੱਚਾ, ਉਹਨੂੰ ਜਵਾਬ ਨਹੀਂ ਦਿੰਦੇ ਸੀ, ਉਹਦਾ ਹੱਲ ਕਰਕੇ ਤੁਰਦੇ ਹੁੰਦੇ ਸੀ, ਇੰਨਾ ਪਿਆਰ ਕਰਦੇ ਸੀ। ਇਸ ਇਹਨਾਂ ਨੂੰ ਸੁਖਬੀਰ ਜੀ ਨੂੰ ਵੀ ਦੱਸਦਾ ਕਿ ਪ੍ਰਧਾਨ ਸਾਹਿਬ ਆਪਾਂ ਜਿੱਥੇ ਬੈਠੇ ਆ ਨਾ ਜੀ, ਇਸ ਨੂੰ ਚੌਂਟਾ ਕਹਿੰਦੇ ਆ ਜੀ। ਬਾਦਲ ਸਾਹਿਬ ਆ ਕੇ ਇੱਥੇ ਬਹਿੰਦੇ ਸੀ ਤੇ ਸਾਰੀ ਕੋਟਲੀ ਇੱਥੇ ਇਕੱਠੀ ਹੋ ਜਾਂਦੀ ਸੀ, ਤੇ ਜੋ ਬਾਦਲ ਸਾਹਿਬ ਇੱਥੇ ਇਹਨਾਂ ਨੂੰ ਕੋਈ ਵੀ ਹੁਕਮ ਲਾ ਦਿੰਦੇ ਸੀ।
ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜੀ ਗਿੱਦੜਬਾਹਾ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤੇ ਜਿਹਦੇ ਕੀ ਹੱਕਦਾਰ ਸਰਦਾਰ ਡੈਮ ਡਿੰਪੀ ਢਿੱਲੋਂ ਜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੋਂ ਉਮੀਦਵਾਰ ਸਨ, ਜਿਨ੍ਹਾਂ ਵੱਲੋਂ ਕਿ ਕੁਛ ਕਾਰਨਾਂ ਕਰਕੇ ਅੱਜ ਅਸਤੀਫਾ ਦਿੱਤਾ ਗਿਆ ਅਕਾਲੀ ਦਲ ਪਾਰਟੀ ਵੱਲੋਂ। ਤੇ ਗਿੱਦੜਬਾਹਾ ਸੀਟ ਤੋਂ ਜਿਹੜੀ ਕਿ ਸਿਆਸਤ ਗਰਮਾਉਂਦੀ ਨਜ਼ਰ ਆ ਰਹੀ ਹੈ ਤੇ ਅੱਗੇ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ ਤੇ ਦੇਖਦੇ ਹਾਂ ਕਿ ਇਸ ਜ਼ਿਮਨੀ ਚੋਣ ਦਾ ਜਿਹੜਾ ਅਸਲੀ ਹੱਕਦਾਰ ਕੌਣ ਬਣਦਾ। ਸੋ ਆਪਣੇ ਵੀ ਵਿਚਾਰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਦੱਸਿਓ ਕਿ ਅਸਲ ਹੱਕਦਾਰ ਜਿਹੜਾ ਗਿੱਦੜਬਾਹਾ ਸੀਟ ਦਾ ਕੌਣ ਆ ਤੇ ਕੌਣ ਹੋ ਸਕਦਾ। ਸ਼ੁਕਰੀਆ ਜੀ।